ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਦੀ ਵੀਡੀਓ ਸਿਰਫ ਤੇ ਸਿਰਫ ਸੂਟਾਂ ਦੀ ਹੋਣ ਜਾ ਰਹੀ ਹੈ ਜੀ, ਕਿਉਂਕਿ ਮੈਂ ਸਾਰਾ ਸਟਾਕ ਹੈ ਜਿਹੜਾ ਉਹ ਕਲੀਅਰ ਕਰਨ ਲੱਗੀ ਹੋਈ ਹਾਂ। ਬਹੁਤ ਟਾਈਮ ਬਾਅਦ ਸੂਟਾਂ ਦੀ ਵੀਡੀਓ ਆਉਂਦੀ ਹੈ ਤੇ ਇੰਸਟਾ ਦੇ ਉੱਪਰ ਮੈਂ ਸਾਰੀਆਂ ਸੂਟਾਂ ਦੀ ਵੀਡੀਓ ਪਹਿਲਾਂ ਵੀ ਪਾਈ ਹੋਈ ਹੈ, ਅਪਲੋਡ ਕੀਤੀ ਹੈ, ਪਰ ਮੇਰੀ ਕੋਈ ਆਡੀਅੰਸ ਉੱਥੇ ਵਿਜ਼ਿਟ ਨਹੀਂ ਕਰ ਰਹੀ ਹੈਗੀ ਪ੍ਰੋਪਰਲੀ। ਇੰਸਟਾ ਦੀ ਪਤਾ ਨਹੀਂ ਕੀ ਇਸ਼ੂਜ਼ ਆ ਰਹੇ ਨੇਗੇ ਕਿ ਉੱਥੇ ਜਾ ਕੇ ਕੋਈ ਆਰਡਰ ਪਲੇਸ ਵੀ ਨਹੀਂ ਹੋ ਰਿਹਾ ਤੇ ਨਾ ਹੀ ਕੋਈ ਇਨਕੁਆਇਰੀ, ਕੋਈ ਇਸ ਤਰ੍ਹਾਂ ਦੀ ਡਿਟੇਲ ਵਗੈਰਾ ਹੋ ਰਹੀ ਹੈ, ਹਨਾ। ਤੇ ਤੁਸੀਂ ਸਾਰੇ ਜਣੇ ਸਕਰੀਨ ਦੇ ਉੱਪਰ ਦੇਖ ਲਓ, ਤੁਹਾਨੂੰ ਇੰਸਟਾ ਆਈਡੀ ਸ਼ੋ ਹੋ ਰਹੀ ਹੋਣੀ ਹੈ। ਤੁਸੀਂ ਵਿਜ਼ਿਟ ਕਰਨਾ ਚਾਹੋ, ਤੁਸੀਂ ਕਰਕੇ ਵਿਜ਼ਿਟ ਉੱਥੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਕੁਝ ਨਵੇਂ ਸੂਟ ਹੋਣਗੇ ਜੋ ਮੈਂ ਤੁਹਾਨੂੰ ਵਾਈਟੀ ਵੀਡੀਓ ਦੇ ਵਿੱਚ ਵੀ ਨਹੀਂ ਦਿਖਾਏ ਹੋਣੇ, ਤੇ ਤੁਸੀਂ ਉੱਥੇ ਵੀ ਨਵੇਂ ਸੂਟ ਵੀ ਦੇਖ ਸਕਦੇ ਹੋ। ਐਕਚੁਅਲ ਦੇ ਵਿੱਚ ਮੈਨੂੰ ਸਟਾਕ ਕਲੀਅਰ ਕਰਨ ਦੀ ਜ਼ਰੂਰਤ ਹੈ, ਸੋ ਇਸੇ ਲਈ ਮੇਰੇ ਕੋਲੇ ਜੋ ਵੀ ਸਟਾਕ ਦੇ ਵਿੱਚ ਜਿੰਨੇ ਜਿੰਨੇ ਵੀ ਮੇਰੇ ਕੋਲ ਵੈਰਾਈਟੀ ਪੀਸ ਬਚੇ ਹੋਏ ਆ, ਉਹਨਾਂ ਨੂੰ ਮੈਂ ਡਿਸਕਾਊਂਟ ਦੇ ਉੱਪਰ ਕਲੀਅਰ ਕਰ ਰਹੀ ਹਾਂ। ਤੇ ਤੁਸੀਂ ਇਸ ਡਿਸਕਾਊਂਟ ਦਾ ਬੈਨੀਫਿਟ ਲੈ ਸਕਦੇ ਹੋ, ਇਸ ਡੀਲ ਦਾ, ਇਸ ਵੀਡੀਓ ਦਾ ਬਹੁਤ ਜ਼ਿਆਦਾ ਬੈਨੀਫਿਟ, ਲਾਭ ਤੁਸੀਂ ਲੈ ਸਕਦੇ ਹੋ ਆਲਰੇਡੀ, ਕਿਉਂਕਿ ਮੈਂ ਸੂਟ ਜਿਹੜੇ ਮੇਰੇ ਕੋਲੇ ਸੇਲ ਹੋ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ ਕਿਸੇ ਦੇ ਵਿੱਚੋਂ ਚਾਰ ਪੀਸ, ਕਿਸੇ ਚੋਂ ਤਿੰਨ, ਕਿਸੇ ਚੋਂ ਦੋ ਜਾਂ ਇੱਕ ਪੀਸ ਬਚਿਆ ਹੋਇਆ, ਮੈਂ ਉਹ ਸਾਰੇ ਅੱਜ ਤੁਹਾਡੇ ਨਾਲ ਇੱਕਦਮ ਸ਼ੇਅਰ ਕਰ ਦਿੰਨੀ ਹੈ। ਜਿੰਨੇ ਕੁ ਮੇਰੇ ਤੋਂ ਇਸ ਵੀਡੀਓ ਵਿੱਚ ਪੋਸੀਬਲ ਹੋ ਸਕੇ, ਸਾਰਿਆਂ ਦੀ ਝਲਕ ਦਿਖਾ ਦਿੰਨੀ ਹੈ। ਤੁਹਾਨੂੰ ਪ੍ਰੋਪਰ ਜਾਣਕਾਰੀ ਲੈਣੀ ਹੋਈ ਇਹਨਾਂ ਸੂਟਾਂ ਦੀ, ਤੁਸੀਂ ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖ ਰਿਹਾ, ਤੁਸੀਂ ਸੂਟ ਦੀ ਪਿਕ ਦੀ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਦੇ ਉੱਪਰ ਉਸ ਸੂਟ ਦੇ ਬਾਰੇ ਡਿਟੇਲ ਇਨਕੁਆਇਰੀ ਕਰ ਸਕਦੇ ਹੋ। ਮੈਂ ਤੁਹਾਨੂੰ ਪ੍ਰੋਪਰ ਉਸ ਦੀ ਫੋਟੋ, ਉਸ ਸੂਟ ਦੀ ਡਿਟੇਲ ਹੈ ਜਿਹੜੀ ਉਹ ਤੁਹਾਨੂੰ ਮੈਂ WhatsApp ਕਰ ਦੂੰਗੀ ਤੇ ਉਸ ਦੀ ਜਾਣਕਾਰੀ ਪ੍ਰੋਪਰਲੀ ਮੈਂ ਤੁਹਾਨੂੰ ਦੇ ਦੂੰਗੀ। ਤੇ ਜਿੰਨਾ ਵੀ ਮੇਰੇ ਕੋਲੇ ਸਟਾਕ ਹੈ ਜੀ, ਸਾਰਾ ਪਿਓਰ ਦੇ ਵਿੱਚ ਹੈ, ਵਧੀਆ ਵਾਲਾ ਰਿਚ ਕੁਆਲਿਟੀ ਦੇ ਵਿੱਚ ਹੈ। ਕੁਆਲਿਟੀ ਨੂੰ ਲੈ ਕੇ ਕੋਈ ਕੁਐਸਚਨ ਨਾ ਕਰਿਓ, ਕੁਆਲਿਟੀ ਇੱਕਦਮ ਵਧੀਆ ਰਿਚ ਤੁਹਾਨੂੰ ਦੇਖਣ ਨੂੰ ਮਿਲੇਗੀ। ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਜੀ, ਆਰਕੰਡੀ ਦਾ ਹੀ ਸਟਾਕ ਦੇਖਦੇ ਹਾਂ। ਆਰਕੰਡੀ ਦੇ ਵਿੱਚ ਆਪਣੇ ਕੋਲ ਕਿੰਨੇ ਕਲਰ ਜਿਹੜੇ ਹੈ ਉਹ ਇਸ ਟਾਈਮ ਤੇ ਅਵੇਲੇਬਲ ਹੈ। ਇਹ ਹੈ ਜੀ ਸੌਫਟ ਵਿਸਕੋਸ ਦੀ ਆਰਕੰਡੀ ਹੈ, ਆਰਗੈਨਿਕ ਔਰਕੰਡੀ ਹੈ। ਇਹ ਬਹੁਤ ਜ਼ਿਆਦਾ ਸਮੂਥ ਤੇ ਸੋਬਰ ਕੁਆਲਿਟੀ ਦੇ ਵਿੱਚ ਹੈ, ਕੋਈ ਖਰਦਰੀ ਜਾਂ ਇਦਾਂ ਦੀ ਉਹ ਲੋ ਕੁਆਲਿਟੀ ਦਾ ਕੱਪੜਾ ਨਹੀਂ ਹੈਗਾ। ਇਹਦੇ ਵਿੱਚ ਦੋ ਕਲਰ ਹੈ। ਅੱਛਾ, ਇਹਦੀ ਬਾਟਮ ਹੈ ਜਿਹੜੀ ਸੈਲਫ ਰਹੂਗੀ, ਦੋ ਨਹੀਂ, ਇਸ ਦੇ ਵਿੱਚ ਤਿੰਨ ਕਲਰ ਹੋਣੇ, ਮੈਂ ਤੀਸਰਾ ਵੀ ਦਿਖਾ ਦਿੰਨੀ ਆ। ਇਹ ਬਾਟਮ ਦੇਖ ਲਓ, ਇਹ ਇਸ ਤਰ੍ਹਾਂ ਸੈਲਫ ਦੇ ਵਿੱਚ ਰਹੂਗੀ, ਇਹ ਇਸ ਦੀ ਸ਼ਰਟ ਰਹੂਗੀ। ਇਹ ਵਿਦਆਊਟ ਦੁਪੱਟਾ ਹੈ ਜੀ, ਵਿਦਆਊਟ ਦੁਪੱਟਾ ਹੈ। ਔਰਕੰਡੀ ਦੇ ਵਿੱਚ ਬਹੁਤ ਜ਼ਿਆਦਾ ਸਮੂਥ ਹੈ, ਗਰਮੀ 'ਚ ਵੇਅਰ ਕਰਨ ਵਾਲੀ ਇਹ ਕਾਟਨ ਔਰਕੰਡੀ ਹੁੰਦੀ ਹੈ ਜਿਹੜੀ ਵਿਸਕੋਸ ਉਹ ਹੈ। ਦੂਸਰਾ ਇਸ ਦੇ ਵਿੱਚ ਇਹ ਕਲਰ ਆ ਜਾਂਦਾ ਹੈ। ਇਸ ਦੇ ਵਿੱਚ ਵੀ ਜਿਹੜੀਆਂ ਬਾਟਮ ਹੈ ਉਸ ਦੇ ਵਿੱਚ ਸੈਲਫ ਪ੍ਰਿੰਟ ਰਹੂਗਾ ਇਸ ਤਰ੍ਹਾਂ, ਥੋੜਾ ਥੋੜਾ ਦੇਖ ਲਓ। ਤੇ ਇਹ ਇਸ ਦਾ ਦੂਸਰਾ ਕਲਰ ਹੈ, ਇਹ ਵਾਲਾ ਆਰਕੰਡੀ ਦੇ ਵਿੱਚ। ਇੱਕ ਤੁਸੀਂ ਇਹ ਮਸਟਰਡ ਦੇਖ ਚੁੱਕੇ ਹੋ ਹਨਾ, ਇੱਕ ਇਹ ਪਰਪਲ ਆ ਗਿਆ ਤੇ ਇੱਕ ਇਸ ਦੇ ਵਿੱਚ ਗ੍ਰੀਨ ਕਲਰ ਹੈ।
ਇਹ ਵੀ ਬਹੁਤ ਸੋਹਣਾ ਤੇ ਬਹੁਤ ਪਿਆਰਾ ਰੰਗ ਹੈ ਇਹ ਵਾਲਾ। ਇਹਦਾ ਥੋੜਾ ਪ੍ਰਿੰਟ ਦੂਸਰੇ ਨਾਲੋਂ ਚੇਂਜ ਆ, ਬਸ ਇਸ ਦੇ ਵਿੱਚ ਪ੍ਰਿੰਟ ਹੈ, ਇਸ ਤਰ੍ਹਾਂ ਦੇ ਫਲਾਵਰਸ ਨੇ, ਇਹਦੇ ਵਿੱਚ ਇਸ ਤਰ੍ਹਾਂ ਦੇ ਫਲਾਵਰ ਨੇ ਤੇ ਬਾਟਮ ਸੇਮ ਸੈਲਫ ਦੇ ਵਿੱਚ ਪ੍ਰਿੰਟ ਰਹੂਗਾ, ਸੈਲਫ ਬਾਟਮ ਰਹੂਗੀ। ਬਾਟਮ ਪਿਓਰ ਕਾਟਨ ਦੀ ਹੈ ਜੀ ਤੇ ਇਹ ਸ਼ਰਟ ਹੈ ਜਿਹੜੀ ਇਹ ਕਾਟਨ ਆਰਕੰਡੀ ਹੈ, ਵਿਸਕੋਸ ਆਰਗੈਨਿਕ ਕਾਟਨ ਹੈ, ਬਹੁਤ ਜ਼ਿਆਦਾ ਸੋਹਣੀ ਹੈ। ਇਸ ਤਰ੍ਹਾਂ ਇਹ ਇਸ ਦਾ ਸੈਲਫ ਹੈ ਜਿਹੜਾ ਬਾਟਮ ਰਹੇਗਾ। ਇਹ ਤਿੰਨ ਰੰਗ ਹੈ ਜੀ ਤੁਹਾਨੂੰ ਔਰਕੰਡੀ ਕਾਟਨ ਦੇ ਵਿੱਚ ਮਿਲ ਸਕਦੀ ਹੈ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਹੈ ਤੇ ਤੁਸੀਂ ਇਹਨਾਂ ਦੀ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖ ਰਿਹਾ ਹੋਣਾ ਇਸ ਸਾਈਡ ਤੇ, ਤੁਸੀਂ ਇੱਥੇ ਜਾ ਕੇ ਆਪਣੇ ਨੰਬਰ ਜੋ ਪਿਕ ਹੈ ਇਸ ਨੂੰ ਸ਼ੇਅਰ ਕਰਕੇ ਇਸ ਦੀ ਸਾਰੀ ਜਾਣਕਾਰੀ ਮੈਥੋਂ ਲੈ ਸਕਦੇ ਹੋ। ਤੇ ਆਪਾਂ ਜੀ ਹੁਣ ਇੱਕ ਕਾਟਨ ਦੇ ਪੀਸ ਦੇ ਵਿੱਚ, ਬਾਕੀ ਸਾਰੇ ਕਲਰ ਸੇਲ ਹੋ ਗਏ ਆ, ਸਿੰਗਲ ਰੰਗ ਬਚਿਆ ਹੋਇਆ ਆਪਣੇ ਕੋਲੇ। ਇਹ ਪਿਓਰ ਕਾਟਨ ਹੈ, ਇਸ ਦੀ ਸੈਲਫ ਦੀ ਬਾਟਮ ਰਹੇਗੀ, ਪਿਸਤਾ ਇਸ ਦੇ ਨਾਲ ਬਾਟਮ ਹੈ, ਪਿਸਤਾ ਬਾਟਮ ਹੈ, ਇਸ ਦੇ ਵਿੱਚ ਸੈਲਫ ਪ੍ਰਿੰਟ ਰਹੇਗਾ। ਕਈ ਵਾਰ ਕੈਮਰਾ ਕੈਪਚਰ ਨਹੀਂ ਕਰ ਪਾਉਂਦਾ ਕਿਸੇ ਰੀਜ਼ਨ ਵਾਸ਼, ਕਿਉਂਕਿ ਮੈਂ ਰੂਮ ਦੇ ਅੰਦਰ ਵੀਡੀਓ ਬਣਾ ਰਹੀ ਹਾਂ, ਸੋ ਹੋ ਸਕਦਾ ਹੈ ਇੱਥੇ ਕੈਮਰਾ ਪ੍ਰੋਪਰਲੀ ਇਸ ਦਾ ਸੈਲਫ ਨਾ ਦਿਖਾਉਂਦਾ ਹੋਵੇ, ਬਟ ਮੈਂ ਟਰਾਈ ਕਰ ਰਹੀ ਹਾਂ ਤੁਹਾਨੂੰ ਦਿਖਾਉਣ ਦੀ ਇਸ ਤਰ੍ਹਾਂ। ਤੇ ਇਹ ਇਸ ਦੀ ਸ਼ਰਟ ਦਾ ਜਿਹੜਾ ਪ੍ਰਿੰਟ ਹੈ, ਇਹ ਦੇਖੋ ਪਿਸਤਾ ਬੇਸ ਰਹੂਗਾ ਇਸ ਦਾ, ਇਸ ਦੇ ਨਾਲ ਪਿਸਤਾ ਹੈ ਜਿਹੜੀ ਬਾਟਮ ਬਾਟਮ ਰਹੂਗੀ ਤੇ ਬਾਟਮ ਦੇ ਉੱਪਰ ਸਟੈਂਪ ਹੈ ਜਿਹੜੀ ਪਿਓਰ ਕਾਟਨ ਦੀ ਲੱਗੀ ਮਿਲੇਗੀ ਤੁਹਾਨੂੰ। ਬਹੁਤ ਸੋਹਣਾ, ਬਹੁਤ ਪਿਆਰਾ ਕਾਟਨ ਦਾ ਮੈਚਿੰਗ ਸੂਟ ਹੈ। ਇਹ ਔਰਕੰਡੀ ਤੇ ਕਾਟਨ ਦੇ ਸੂਟ ਹੋ ਗਏ ਜੀ ਜੋ ਬਿਨਾਂ ਦੁਪੱਟੇ ਤੋਂ ਨੇ, ਹਨਾ। ਮੈਂ ਤੁਹਾਨੂੰ ਸਿਰਫ ਇੱਕ ਵਾਰ ਉਹ ਦਿਖਾ ਰਹੀ ਹਾਂ ਜੋ ਵਿਦਆਊਟ ਦੁਪੱਟਾ ਨੇ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਦੁਪੱਟਿਆਂ ਵਾਲੇ ਕਾਟਨ ਦੇ ਸੂਟਾਂ ਦੀ, ਜਿਹਦੇ ਵਿੱਚ ਮੇਰੇ ਕੋਲ ਤਿੰਨ ਰੰਗ ਮੌਜੂਦ ਹੈ ਜੋ ਦੁਪੱਟੇ ਵਾਲੇ ਹੈ। ਸਭ ਤੋਂ ਪਹਿਲਾਂ ਆਪਾਂ ਇਹ ਨਿਓਨ ਪੈਰਟ ਦੀ ਗੱਲ ਕਰਦੇ ਹਾਂ। ਬਹੁਤ ਜ਼ਿਆਦਾ ਪਿਆਰਾ ਕਲਰ ਹੈ ਇਸ ਦਾ ਤੇ ਬਹੁਤ ਸੋਹਣਾ ਪੈਟਰਨ ਹੈ। ਅੱਛਾ, ਇਹ ਬਹੁਤ ਅੱਛੀ ਵਾਲੀ ਕਾਟਨ ਹੈ ਜਿਹੜੀ ਦੇ ਨਾਲ ਮਲ ਦਾ ਦੁਪੱਟਾ ਹੈ। ਇਹ ਬਾਟਮ ਹੈ, ਸਭ ਤੋਂ ਪਹਿਲਾਂ ਬਾਟਮ ਤੇ ਸ਼ਰਟ, ਕਿਉਂਕਿ ਵੀਡੀਓ ਲੰਬੀ ਹੋ ਜਾਣੀ ਜੇ ਮੈਂ ਪ੍ਰੋਪਰ ਸਾਰਾ ਖੋਲ ਖੋਲ ਕੇ ਦਿਖਾਇਆ, ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਸੋ ਜਿਨ੍ਹਾਂ ਨੇ ਵੀ ਪ੍ਰੋਪਰ ਖੋਲ ਕੇ ਸੂਟ ਨੂੰ ਪ੍ਰੋਪਰ ਡਿਟੇਲ ਲੈਣੀ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਕਰ ਲਿਓ, ਤੁਹਾਨੂੰ ਪ੍ਰੋਪਰ ਇਹਨਾਂ ਦੀ ਮੈਂ ਪਿਕਚਰ ਸ਼ੇਅਰ ਕਰ ਦੂੰਗੀ ਔਰ ਡਿਟੇਲ ਵੀ ਦੇ ਦੂੰਗੀ। ਇਹ ਇਸ ਦੀ ਸ਼ਰਟ ਹੈ, ਇਹ ਇਸ ਦੀ ਬਾਟਮ ਹੈ ਜੀ, ਇਹ ਸਲਵਾਰ ਰਹੂਗੀ, ਇਹ ਕਮੀਜ਼ ਰਹੂਗਾ ਤੇ ਇਹ ਇਸ ਦੇ ਨਾਲ ਮਲ ਦਾ ਦੁਪੱਟਾ ਰਹੂਗਾ। ਦੁਪੱਟਾ ਤੁਹਾਨੂੰ ਮੈਂ ਥੋੜਾ ਜਿਹਾ ਚਲੋ ਖੋਲ ਕੇ ਦਿਖਾ ਦਿੰਨੀ ਹਾਂ, ਕਿਉਂਕਿ ਕਈ ਵਾਰ ਨਵੇਂ ਵਿਊਵਰਸ ਵਿਜ਼ਿਟ ਕਰਦੇ ਆ ਤੇ ਇਸੇ ਲਈ ਮੈਂ ਤੁਹਾਨੂੰ ਦਿਖਾ ਦੇਣੀ ਥੋੜਾ ਥੋੜਾ ਖੋਲ ਕੇ। ਇਹ ਇਸ ਤੇ ਫੋਰ ਸਾਈਡਡ ਬਾਰਡਰ ਰਹੂਗਾ ਤੇ ਇਹ ਇਸ ਦਾ ਮਲ ਦਾ ਦੁਪੱਟਾ ਹੈ। ਬਹੁਤ ਜ਼ਿਆਦਾ ਪਿਆਰੀ ਸੋਹਣੀ ਕੁਆਲਿਟੀ ਹੈ ਇਸ ਸਟਾਫ ਤੇ, ਸੌਰੀ ਇਹ ਵਿਦ ਦੁਪੱਟਾ ਹੈ, ਬਹੁਤ ਅੱਛਾ ਫੈਬਰਿਕ ਹੈ। ਇਸ ਦੇ ਵਿੱਚ ਦੂਜਾ ਰੰਗ ਆ ਜਾਂਦਾ ਜੀ ਪੀਚ, ਪੀਚ ਵੀ ਬਹੁਤ ਸੋਹਣਾ ਹੈ। ਇਹ ਇਸ ਦੀ ਸ਼ਰਟ ਹੈ ਜੀ, ਇਹ ਇਸ ਦੀ ਬਾਟਮ ਹੈ, ਇਹ ਸਲਵਾਰ ਆ ਜਾਂਦੀ ਹੈ, ਪਲਾਜ਼ੋ ਸਲਵਾਰ ਜੋ ਵੀ ਬਣਾਉਣਾ ਚਾਹੋ, ਇਹ ਕਮੀਜ਼ ਆ ਜਾਂਦਾ ਹੈ ਤੇ ਇਹਦੇ ਨਾਲ ਇਹ ਆ ਜਾਂਦਾ ਇਸ ਦਾ ਦੁਪੱਟਾ। ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ, ਇਹਦੇ ਦੁਪੱਟੇ ਦਾ ਪ੍ਰਿੰਟ ਬੜਾ ਹੀ ਪਿਆਰਾ ਹੈ। ਦੁਪੱਟਿਆਂ ਦੇ ਸਾਰਿਆਂ ਦੇ ਪ੍ਰਿੰਟ ਬੜੇ ਸੋਹਣੇ ਨੇ। ਇਸ ਦੇ ਦੋ ਸਾਈਡ ਦੇ ਉੱਪਰ ਇਸ ਤਰ੍ਹਾਂ ਬਾਰਡਰ ਰਹੂਗਾ, ਇਹ ਦੇਖੋ, ਇਹ ਇਸ ਦਾ ਸਾਰਾ ਇਸ ਤਰ੍ਹਾਂ I think ਮੈਂ ਉਲਟਾ ਲੈ ਲਿਆ। ਤੇ ਇਹ ਇਸ ਦਾ ਬਾਰਡਰ ਹੈ। ਇਹ ਇਸ ਦੇ ਵਿੱਚ ਦੁਪੱਟੇ ਵਾਲੇ ਦੇ ਵਿੱਚ ਇਹ ਦੂਸਰਾ ਕਲਰ ਹੈ, ਬੜਾ ਹੀ ਸੋਹਣਾ ਹੈ, ਬੜਾ ਪਿਆਰਾ ਰੰਗ ਹੈ। ਤੁਸੀਂ ਸਾਰਿਆਂ ਦੀ ਜੋ ਵੀ ਸਾਰੇ ਸੂਟਾਂ ਦੇ ਵਿੱਚ ਜੋ ਵੀ ਤੁਹਾਨੂੰ ਪਸੰਦ ਆਂਦਾ ਤੇ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਵਿਜ਼ਿਟ ਜ਼ਰੂਰ ਕਰਿਓ, ਤਾਂ ਜੋ ਤੁਸੀਂ ਇਹਨਾਂ ਦੇ ਬਾਰੇ ਪ੍ਰੋਪਰ ਜਾਣਕਾਰੀ ਹੈ ਜਿਹੜੀ ਲੈ ਸਕੋ। ਤੀਜਾ ਰੰਗ ਆ ਜਾਂਦਾ ਜੀ ਇਸ ਦੇ ਵਿੱਚ ਫਿਰੋਜ਼ੀ। ਫਿਰੋਜ਼ੀ ਵੀ ਬਹੁਤ ਸੋਹਣਾ ਰੰਗ ਹੈ। ਇਹ ਹੈ ਜੀ ਇਸ ਦੀ ਸ਼ਰਟ, ਸ਼ਰਟ ਹੈ ਤੇ ਆ ਇਹਦੇ ਨਾਲ ਬਾਟਮ, ਇਹ ਜਾਏਗੀ ਇਸ ਦੇ ਨਾਲ ਬਾਟਮ। ਬਹੁਤ ਸੋਹਣਾ ਹੈ ਜੀ, ਬਹੁਤ ਸੋਹਣਾ ਕੰਬੀਨੇਸ਼ਨ ਹੈ। ਤੇ ਇਹ ਇਸ ਦੇ ਨਾਲ ਮਲ ਦਾ ਉਹੀ ਸੇਮ ਦੁਪੱਟਾ। ਸਾਰੇ ਸੂਟ ਡਿਸਕਾਊਂਟ ਤੇ ਮਿਲ ਰਹੇ ਆ, ਜੋ ਇਹਨਾਂ ਦੇ ਪ੍ਰਾਈਸ ਸੀ ਉਹਨਾਂ ਦੇ ਨਾਲੋਂ ਹੁਣ ਸਸਤੇ ਘੱਟ ਰੇਟ ਤੇ ਮਿਲ ਰਹੇ ਆ ਤੁਹਾਨੂੰ, ਕਿਉਂਕਿ ਮੈਂ ਸਟਾਕ ਕਲੀਅਰ ਕਰਨਾ ਹੈ। ਮੇਬੀ ਮੈਂ ਇਸ ਕੰਮ ਨੂੰ ਕੰਟੀਨਿਊ ਨਹੀਂ ਕਰੂੰਗੀ, ਜੋ ਵੀ ਮੇਰੇ ਕੋਲ ਸਟਾਕ ਪਿਆ ਹੋਇਆ ਮੈਂ ਉਸ ਨੂੰ ਕਲੀਅਰ ਕਰ ਰਹੀ ਹਾਂ। ਤੇ ਇਹ ਹੈ ਜੀ ਇਸ ਦਾ ਮਲ ਦਾ ਦੁਪੱਟਾ। ਦੁਪੱਟੇ ਬਹੁਤ ਖੁੱਲੇ ਡੁੱਲੇ ਨੇ ਜੀ, ਬਹੁਤ ਜ਼ਿਆਦਾ ਸੋਹਣੇ ਮਾਡਰਨ, ਜਿਵੇਂ ਕਿ ਕਹਿ ਦਈਏ ਆਪਾਂ ਸਮਾਰਟ ਦੁਪੱਟੇ ਹੈ, ਮਾਡਰਨ ਸਟਾਈਲ ਦੇ ਸਮਾਰਟ ਦੁਪੱਟੇ ਹੈ। ਇਹ ਇਸ ਦਾ ਬਾਰਡਰ ਹੈ, ਸ਼ਰਟ ਨਾਲ ਦਾ ਇਸ ਦੇ ਬਾਰਡਰ ਦੇ ਵਿੱਚ ਇਸ ਤਰ੍ਹਾਂ ਪ੍ਰਿੰਟ ਰਹੇਗਾ, ਬਾਟਮ ਨਾਲ ਦਾ ਇਸ ਦੇ ਸੈਂਟਰ 'ਚ ਰਹੇਗਾ। ਤੇ ਇਹ ਹੈ ਮਲ ਦੇ ਦੁਪੱਟੇ ਔਰ ਇਹ ਹੈ ਫਰੋਜ਼ੀ ਇਸ ਦਾ ਲਾਸਟ ਕਲਰ। ਤਿੰਨ ਕਲਰ ਦੁਪੱਟਿਆਂ ਦੇ ਵਿੱਚ ਮਿਲਣਗੇ ਤੁਹਾਨੂੰ, ਤਿੰਨ ਆਰਕੰਡੀ ਵਿੱਚ ਮਿਲਣਗੇ, ਇੱਕ ਤੁਹਾਨੂੰ ਪਿਸਤਾ ਵਾਲਾ ਕਾਟਨ ਦਾ ਦਿਖਾਇਆ ਜੋ ਸੈਲਫ ਦੇ ਵਿੱਚ, ਸੈਲਫ ਬਾਟਮ ਦੇ ਵਿੱਚ ਮੈਚਿੰਗ ਦੇ ਵਿੱਚ ਰਹੇਗਾ। ਤੇ ਹੁਣ ਆਪਾਂ ਆਲ ਓਵਰ ਸੂਟਾਂ ਦੀ ਗੱਲ ਕਰਦੇ ਪਏ ਹਾਂ ਜੋ ਮੇਰੇ ਕੋਲੇ ਬਚਿਆ ਹੋਇਆ ਹੈ। ਇਸ ਦੇ ਵਿੱਚ ਮਾਊਸ ਕਲਰ ਵੀ ਸੀਗਾ, ਉਹ ਸੇਲ ਹੋ ਗਿਆ ਜੀ, ਮਾਊਸ ਕਲਰ ਆਪਾਂ ਨੂੰ ਨਹੀਂ ਮਿਲੇਗਾ, ਸਿਰਫ ਇਸ ਦੇ ਵਿੱਚ ਫਿਰੋਜ਼ੀ ਹੈ, ਕਿਉਂਕਿ ਫਿਰੋਜ਼ੀ ਮੈਂ ਥੋੜਾ ਜ਼ਿਆਦਾ ਲੈ ਲਿਆ ਸੀਗਾ, ਖਰੀਦ ਲਿਆ ਸੀ। ਤੇ ਇਹ ਹੈ ਜੀ ਇਸ ਦਾ, ਇਹ ਆਲ ਓਵਰ ਹੈ, ਬਹੁਤ ਸੋਹਣਾ ਇਸ ਦੇ ਵਿੱਚ ਪੈਟਰਨ ਹੈ। ਇਹ ਸੂਟ ਮੈਂ ਖੁਦ ਵੀ ਰੈਡੀ ਹੋਣਾ ਦਿੱਤਾ ਵਾ, ਮੈਂ ਮਤਲਬ ਸਟਿਚ ਕਰਾਉਣਾ, ਕਿਉਂਕਿ ਕਸਟਮਰਸ ਦੇ ਭੈਣ ਦੇ ਕੋਲ ਇੰਨੇ ਜ਼ਿਆਦਾ ਹੁੰਦੇ ਆ ਨਾ ਆਰਡਰ, ਤੇ ਉਹਨਾਂ ਦੇ ਵਿੱਚੋਂ ਆਪਦੇ ਲਈ ਟਾਈਮ ਹੀ ਨਹੀਂ ਮਿਲਦਾ। ਜਿਵੇਂ ਰੈਡੀ ਹੋ ਜਾਂਦਾ, ਇਸ ਦੇ ਵਿੱਚ ਮੈਂ ਲੈਸਾਂ ਵਗੈਰਾ ਐਡ ਕੀਤੀਆਂ ਹੋਈਆਂ, ਇਨਸਰਟ ਕੀਤੀਆਂ ਹੋਈਆਂ ਡਿਜ਼ਾਈਨ, ਜਦੋਂ ਹੀ ਰੈਡੀ ਹੋ ਜਾਂਦਾ ਮੈਂ ਤੁਹਾਡੇ ਨਾਲ ਜਿਹੜੀ ਹੈ ਪਿਕ ਉਹਦੀ ਸ਼ੇਅਰ ਕਰ ਦੂੰਗੀ ਇੰਸਟਾ ਦੇ ਉੱਪਰ। ਇਹ ਹੈ ਜੀ ਆਲ ਓਵਰ ਫਿਰੋਜ਼ੀ, ਇਸ ਦੇ ਨਾਲ ਦੁਪੱਟਾ ਨਹੀਂ ਹੈ, ਇਹ ਆਲ ਓਵਰ ਦੇ ਵਿੱਚ ਹੈ। ਹੁਣ ਆਲ ਓਵਰ ਦੇ ਵਿੱਚ ਆਪਾਂ ਇੱਕ ਇਹ ਵਾਲਾ ਦੇਖ ਲੈਂਦੇ ਹਾਂ, ਇਹ ਵੀ ਆਲ ਓਵਰ ਹੈ, ਇਸ ਦਾ ਪ੍ਰਿੰਟ ਕੁਝ ਇਸ ਤਰ੍ਹਾਂ ਰਹੇਗਾ। ਇਹ ਵੀ ਮੈਂ ਆਪਣੇ ਲਈ ਕੋਟ ਸੈੱਟ ਹੈ ਜਿਹੜਾ ਉਹ ਰੈਡੀ ਕਰ ਰਹੀ ਹਾਂ। ਇਹ ਦੇਖੋ, ਤੁਹਾਨੂੰ ਜੋ ਵੀ ਪਸੰਦ ਆ ਰਿਹਾ ਤੁਸੀਂ ਬਸ ਸਕਰੀਨਸ਼ਾਟ ਲੈਣਾ, ਵੀਡੀਓ ਨੂੰ ਪੌਜ਼ ਕਰੋ, ਰੋਕ ਕੇ ਉਸ ਦਾ ਸਕਰੀਨਸ਼ਾਟ ਲੈ ਕੇ ਤੇ ਤੁਸੀਂ ਮੈਨੂੰ ਇੰਸਟਾ ਦੇ ਉੱਪਰ ਇਸ ਦੀ ਡਿਟੇਲ ਜਾਣਕਾਰੀ ਜੋ ਵੀ ਸੂਟ ਦੀ ਲੈਣੀ ਚਾਹੋ ਤੁਸੀਂ ਲੈ ਸਕਦੇ ਹੋ। ਹੁਣ ਇਸ ਦੇ ਵਿੱਚ ਜਿਹੜੀ ਹੈ ਤੀਸਰਾ ਆਲ ਓਵਰ ਦੇ ਵਿੱਚ ਇਹ ਆ ਜਾਂਦਾ ਹੈਗਾ। ਅੱਛਾ, ਇਹ ਦੋ ਸੂਟ ਨੇ। ਇਹ ਹੈ ਜੀ ਸਕਾਈ ਬਲੂ ਇਸ ਦਾ ਕਲਰ ਹੈ, ਇਹ ਬਹੁਤ ਜ਼ਿਆਦਾ ਵਧੀਆ ਰਿਚ ਕੁਆਲਿਟੀ ਦੇ ਵਿੱਚ ਕਾਟਨ ਹੈ, ਬਹੁਤ ਅੱਛੀ ਹੈ, ਕਿਉਂਕਿ ਇਹ ਮੈਂ ਕਿਸੇ ਬੁਟੀਕ ਤੋਂ ਪਰਸਨਲੀ ਮੰਗਾਏ ਹੋਏ ਹੈ। ਇਹ ਮੇਰੇ ਕੋਲ ਲਿਮਟਿਡ ਜੇ ਪੀਸ ਆਏ ਸੀ ਅਸੀਂ, ਕਿਉਂਕਿ ਮੇਰੇ ਮੌਸੀ ਵੀ ਇਸ ਤਰ੍ਹਾਂ ਦੇ ਕੱਪੜੇ ਪਾਉਂਦੇ ਆ, ਉਹਨਾਂ ਨੇ ਆਪਣੇ ਲਈ ਇਹ ਸੂਟ ਮੰਗਵਾਏ ਸੀ ਤੇ ਮੈਂ ਥੋੜੀ ਜਿਹੀ ਕੁਆਂਟੀਟੀ ਵੱਧ ਮੰਗਾ ਲਈ, ਕਿਉਂਕਿ ਮੈਨੂੰ ਇਹਨਾਂ ਦਾ ਫੈਬਰਿਕ ਤੇ ਡਿਜ਼ਾਈਨ ਬਹੁਤ ਪਸੰਦ ਆਇਆ। ਮੈਂ ਸੋਚਿਆ ਕਿ ਕੋਈ ਨਾ ਕੋਈ ਮੇਰਾ ਕਸਟਮਰ ਇਸ ਤਰ੍ਹਾਂ ਦੀ ਡਿਮਾਂਡ ਮੇਰੇ ਕੋਲੋਂ ਅਕਸਰ ਕਰਦੇ ਰਹਿੰਦੇ ਆ, ਸੋ ਕਿਸੇ ਨੂੰ ਪਸੰਦ ਆ ਜਾਂਦਾ ਕਈ ਵਾਰ ਵੀਡੀਓ ਦੇ ਵਿੱਚ, ਇਸੇ ਲਈ ਮੈਂ ਤੁਹਾਨੂੰ ਦਿਖਾ ਰਹੀ ਹਾਂ ਥੋੜਾ ਨਜ਼ਦੀਕ ਤੋਂ। ਇਹ ਆਲ ਓਵਰ ਦੇ ਵਿੱਚ ਰਹੇਗਾ ਜੀ। ਇਹ ਇਸ ਦਾ ਸੈਲਫ ਡਿਜ਼ਾਈਨ ਹੈ, ਥ੍ਰੈਡ ਡਿਜ਼ਾਈਨ ਹੈ ਇਸ ਦੇ ਵਿੱਚ ਸੈਲਫ ਤੇ। ਇਹ ਇਸ ਦਾ ਬੇਸ ਹੈ। ਇਹ ਹੋ ਗਏ ਜੀ ਆਲ ਓਵਰ ਦੇ ਵਿੱਚ ਤਿੰਨ ਮੈਂ ਤੁਹਾਨੂੰ ਆਲ ਓਵਰ ਦਿਖਾ ਦਿੱਤੇ, ਤਿੰਨ ਦੁਪੱਟਿਆਂ ਵਾਲੇ, ਤਿੰਨ ਆਰਕੰਡੀ ਦੇ, ਇੱਕ ਤੁਹਾਨੂੰ ਪਿਸਤਾ ਵਾਲਾ ਜਿਹੜਾ ਮੈਂ ਕਾਟਨ ਦੀ ਬਾਟਮ ਵਾਲਾ ਉਹ ਦਿਖਾਤਾ। ਅੱਛਾ ਜੀ, ਹੁਣ ਸੂਟ ਦੇ ਅੱਗੇ ਆਪਾਂ ਵਧਣ ਤੋਂ ਪਹਿਲਾਂ ਇੱਕ ਦੁਪੱਟਿਆਂ ਦੀ ਗੱਲ ਕਰ ਲਈਏ। ਇਹ ਚਿਕਨ ਦੇ ਦੁਪੱਟੇ ਨੇ, ਕਾਟਨ ਦੇ ਚਿਕਨ ਦੇ ਦੁਪੱਟੇ ਆ। ਕਿਸੇ ਨੇ ਇਹ ਵੀ ਬਾਈ ਕਰਨਾ ਹੋਇਆ ਤੁਸੀਂ ਇਸ ਦੀ ਵੀ ਡਿਟੇਲ ਲੈ ਸਕਦੇ ਹੋ। ਪਲੇਨ ਅਸੀਂ ਡਾਈ ਕਰਵਾਉਣ ਲਈ ਲੈ ਕੇ ਆਏ ਆ। ਤੇ ਹੁਣ ਆਪਾਂ ਲੇਲਨ ਕਾਟਨ ਦੇ ਸੂਟਾਂ ਦੇ ਉੱਪਰ ਇੱਕ ਵਾਰ ਧਿਆਨ ਮਾਰਦੇ ਹਾਂ। ਅੱਛਾ, ਇਹ ਆਰਕੰਡੀ ਉਹੀ ਹੈ ਜੀ ਜੋ ਮੈਂ ਤੁਹਾਨੂੰ ਪਹਿਲਾਂ ਦਿਖਾਏ ਹੋਏ ਆ। ਇਹ ਸੂਟ ਕਾਫੀ ਕੁਆਂਟੀਟੀ 'ਚ ਪਏ ਆ, ਮਿਲ ਜਾਣਗੇ ਤੁਹਾਨੂੰ। ਹੁਣ ਆ ਜਾਂਦੇ ਜੀ ਲੇਲਨ ਕਾਟਨ ਦੇ ਸੂਟ ਜੋ ਵਰਕ ਕੀਤੇ ਹੋਏ ਆ, ਆਰੀ ਵਰਕ ਦੇ ਵਿੱਚ ਹੈ, ਲੇਲਨ ਕਾਟਨ ਦੇ ਆ। ਇਹਦੇ ਨਾਲ ਸਮਾਰਟ ਦੁਪੱਟੇ ਆ ਡਿਜੀਟਲ ਪ੍ਰਿੰਟ ਦੇ, ਬਹੁਤ ਪਿਆਰੇ ਸੂਟ ਹੈ, ਬਹੁਤ ਸੇਲ ਹੋਏ ਆ ਮੇਰੇ ਕੋਲੇ। ਇਹਨਾਂ ਦੇ ਵਿੱਚ ਬਹੁਤ ਲਿਮਟਿਡ ਜਿਹਾ ਸਟਾਕ ਬਚਿਆ ਜੋ ਤੁਹਾਨੂੰ ਮੈਂ ਡਿਸਕਾਊਂਟ ਤੇ ਹੀ ਦੇ ਦੂੰਗੀ। ਸੋ ਕੁਝ ਲੱਕੀ ਕਸਟਮਰਸ ਹੁੰਦੇ ਆ ਜੋ ਐਂਡ ਦੇ ਉੱਪਰ ਇਸ ਤਰ੍ਹਾਂ ਡਿਸਕਾਊਂਟ ਦੇ ਵਿੱਚ ਪੀਸ ਹੈ ਜਿਹੜੇ ਉਹ ਲੈ ਲੈਂਦੇ ਆ। ਇਹ ਹੈ ਜੀ ਲੈਮਨ, ਇਸ ਦਾ ਜੋ ਕਲਰ ਹੈ ਸੂਟ ਦਾ ਲੈਮਨ ਯੈਲੋ ਹੈ। ਤੇ ਇਹ ਹੈ ਜੀ ਇੱਕ ਵਾਰ ਵਰਕ ਦੇ ਉੱਪਰ ਨਿਗਾਹ ਮਾਰ ਲਓ ਇਸ ਤਰ੍ਹਾਂ। ਇਹ ਇਸ ਦੀ ਬੈਕ ਰਹੇਗੀ ਡਾਟ ਵਾਲੀ, ਤੇ ਇਹਦੇ ਨਾਲ ਇਹ ਬਾਟਮ ਹੈ ਲੇਲਨ ਕਾਟਨ ਦੇ ਵਿੱਚ ਹੀ, ਇਸ ਦੇ ਨਾਲ ਬਾਟਮ ਹੈ, ਇਹ ਪਲੇਨ ਹੈ। ਤੇ ਇਹਦੇ ਦੁਪੱਟੇ ਦੀ ਗੱਲ ਕਰ ਲਈਏ ਹੁਣ ਆਪਾਂ। ਇਸ ਤਰ੍ਹਾਂ ਇਹ ਸੂਟ ਹੈ, ਸ਼ਰਟ ਹੈ ਤੇ ਇਹ ਇਸ ਦਾ ਦੁਪੱਟਾ ਹੈ। ਦੁਪੱਟਾ ਮਸਟਰਡ ਉਹੀ ਸੌਰੀ ਲੈਮਨ ਯੈਲੋ ਇਸ ਦਾ ਬੇਸ ਰਹੇਗਾ ਤੇ ਡਾਟਸ ਦੇ ਨਾਲ ਦੀ ਹਾਈਲਾਈਟਡ ਬਾਰਡਰ ਰਹੇਗਾ। ਇਹ ਤੁਸੀਂ ਪਹਿਲਾਂ ਵੀ ਦੇਖੇ ਹੋਣੇ, ਪਰ ਜੇ ਕੋਈ ਨਵਾਂ ਵਿਊਵਰਸ, ਨਵੇਂ ਕਸਟਮਰ ਆਏ ਨੇ ਤਾਂ ਇੱਕ ਵਾਰ ਉਹ ਵੀ ਇਸ ਤਰ੍ਹਾਂ ਨਜ਼ਰ ਦੌੜਾ ਲੈਣ। ਟਸਲਸ ਵਾਲਾ ਦੁਪੱਟਾ ਹੈ ਤੇ ਸਮਾਰਟ ਦੁਪੱਟਾ ਇਹਦੇ ਨਾਲ। ਇਹ ਇਸ ਦੁਪੱਟੇ ਦਾ ਪ੍ਰਿੰਟ ਹੈ। ਇਹ ਜਾਏਗਾ ਜੀ ਇਸ ਦੇ ਨਾਲ ਦੁਪੱਟਾ ਤੇ ਇਹ ਹੈ ਜੀ ਆਪਣੀ ਸ਼ਰਟ, ਸੂਟ ਮਤਲਬ ਪੂਰਾ, ਤੇ ਬਾਟਮ ਇਸ ਦੇ ਨਾਲ ਪਲੇਨ ਰਹੇਗੀ। ਲੈਮਨ ਯੈਲੋ ਸ਼ੇਡ ਬਚਿਆ ਹੋਇਆ ਆਪਣੇ ਕੋਲੇ, ਇੱਕ ਆਪਣੇ ਕੋਲ ਇਸ ਦੇ ਵਿੱਚ ਪੀਚ ਬਚਿਆ ਹੋਇਆ। ਇਹ ਆ ਜਾਂਦਾ ਜੀ ਪੀਚ। ਪੀਚ ਵੀ ਤੁਹਾਨੂੰ ਮੈਂ ਜਲਦੀ ਜਲਦੀ ਥੋੜਾ ਓਪਨ ਕਰਕੇ ਦਿਖਾ ਦਿੰਨੀ ਆ, ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ।
ਇਹ ਹੈ ਜੀ ਪੀਚ, ਉਹੀ ਸੇਮ ਵਰਕ ਰਹੂਗਾ, ਲੇਲਨ ਕਾਟਨ ਹੈ, ਉੱਪਰ ਆਰੀ ਦਾ ਵਰਕ ਹੋਇਆ ਵਾ, ਆਰੀ ਥ੍ਰੈਡ ਦਾ। ਬਹੁਤ ਸਸਤੇ ਰੇਟਾਂ ਤੇ ਤੁਹਾਨੂੰ ਸੂਟ ਮਿਲ ਰਹੇ ਆ। ਬੈਕ ਉਹੀ ਇਸ ਦੀ ਡਾਟ ਰਹੇਗੀ, ਬਾਹਾਂ ਦੇ ਉੱਪਰ ਡਾਟਸ ਰਹਿਣਗੇ ਤੇ ਇਹਦੇ ਨਾਲ ਵੀ ਸੇਮ ਜਿਹੜੀ ਲੇਲਨ ਕਾਟਨ ਦੀ ਬਾਟਮ ਹੈ ਇਹ ਰਹੇਗੀ ਪਲੇਨ ਤੇ ਇਸ ਦੇ ਨਾਲ ਜਿਹੜਾ ਦੁਪੱਟਾ ਹੈ ਡਿਜੀਟਲ ਪ੍ਰਿੰਟ ਦਾ ਰਹੇਗਾ। ਸੇਮ ਉਹੀ ਸਮਾਰਟ ਦੁਪੱਟਾ ਡਿਜੀਟਲ ਪ੍ਰਿੰਟ ਦੇ ਨਾਲ ਤੇ ਨਾਲ ਇਹਦੇ ਇਸ ਤਰ੍ਹਾਂ ਕਰਕੇ ਟਸਲਸ ਲੱਗੇ ਹੋਏ ਨੇ। ਇਹ ਦੇਖੋ, ਬੇਸ ਇਸ ਦਾ ਪੀਚ ਰਹੇਗਾ, ਡਾਟਸ ਦੇ ਨਾਲ ਤੇ ਵਰਕ ਦੇ ਨਾਲ ਬਾਰਡਰ ਹਾਈਲਾਈਟਡ ਰਹੇਗਾ ਇਸ ਦੇ ਨਾਲ ਇਸ ਤਰ੍ਹਾਂ। ਇਹ ਹੈ ਜੀ ਇਸ ਦੇ ਵਿੱਚ ਸੈਕੰਡ ਕਲਰ ਜੋ ਪੀਚ ਤੇ ਥਰਡ ਇਸ ਦੇ ਵਿੱਚ ਮੈਚਿੰਗ ਜੋ ਬਚਿਆ ਹੋਇਆ ਹੈ, ਮੈਚਿੰਗ ਦਾ ਹੈ ਜੀ ਆਪਣੇ ਕੋਲੇ ਬਾਟਮ ਮਸਟਰਡ, ਬਹੁਤ ਸੋਹਣਾ ਰੰਗ ਹੈ ਇਹ। ਇਹ ਥੋੜਾ ਜਿਹਾ ਕਰੀਮੀ ਆਫ ਵਾਈਟ ਇਸ ਤਰ੍ਹਾਂ ਬਿਸਕੁਟੀ ਜਿਹਾ ਸ਼ਰਟ ਰਹੇਗਾ, ਸੇਮ ਉਹੀ ਕਢਾਈ, ਉਹੀ ਡਾਟਸ ਬੈਕ ਤੇ ਬਾਹਾਂ ਤੇ, ਤੇ ਸੇਮ ਕੱਪੜਾ ਲੇਲਨ ਕਾਟਨ ਹੈ ਜੀ, ਬਹੁਤ ਪਿਆਰੀ ਕਾਟਨ ਹੈ, ਲੇਲਨ ਕਾਟਨ ਹੈ, ਸੌਰੀ ਕਾਟਨ ਨਹੀਂ ਲੇਲਨ ਕਾਟਨ, ਬਹੁਤ ਪਿਆਰੀ। ਤੇ ਇਸ ਦੇ ਨਾਲ ਲੇਲਨ ਕਾਟਨ ਦਾ ਹੀ ਬਾਟਮ ਹੈ ਤੇ ਇਹ ਇਹਦੇ ਨਾਲ ਦੁਪੱਟਾ। ਇਸ ਦੇ ਦੁਪੱਟੇ ਦਾ ਜੋ ਬਾਰਡਰ ਹੈ ਬਾਟਮ ਦੇ ਨਾਲ ਮੈਚ ਹੋਏਗਾ ਕਿਉਂਕਿ ਇਸ ਦੀ ਮੈਚਿੰਗ ਹੈ। ਤੇ ਇਹ ਹੈ ਜੀ ਸੇਮ ਦੁਪੱਟਾ। ਇਹ ਵਾਲਾ ਸੂਟ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣੇ ਆਰਡਰ ਹੈ ਜਿਹੜੇ ਬੁੱਕ ਕਰ ਸਕਦੇ ਹੋ। ਸਕਰੀਨਸ਼ਾਟ ਥੋੜੇ ਕਲੀਅਰ ਲੈ ਕੇ ਭੇਜਿਆ ਕਰੋ, ਕਈ ਵਾਰ ਸਮਝ 'ਚ ਨਹੀਂ ਆਉਂਦੀ ਕਿ ਕਿਹੜੇ ਸੂਟ ਦਾ ਤੁਸੀਂ ਇਨਕੁਆਇਰੀ ਮੰਗ ਰਹੇ ਹੋ। ਇਸ ਤਰ੍ਹਾਂ ਖੁੱਲੇ ਡੁੱਲੇ ਦੁਪੱਟੇ ਨੇ ਜੀ, ਢਾਈ ਢਾਈ ਮੀਟਰ ਦੇ ਦੁਪੱਟੇ ਆ, ਬਹੁਤ ਖੁੱਲੇ ਆ, ਬਹੁਤ ਪਿਆਰੇ ਦੁਪੱਟੇ ਆ। ਤੁਹਾਨੂੰ ਜੋ ਵੀ ਪਸੰਦ ਆ ਰਹੇ ਆ ਤੁਸੀਂ ਆਪਣੀ ਇਨਕੁਆਇਰੀ ਕਰ ਸਕਦੇ ਹੋ। ਤੇ ਹੁਣ ਆ ਜਾਂਦਾ ਜੀ ਲਾਸਟ ਜੋ ਮੇਰੇ ਕੋਲੇ ਵਿਸਕੋਸ ਦੀ ਜਾਰਜਟ ਹੈ, ਜਿਨ੍ਹਾਂ ਦੇ ਨਾਲ ਪਿਓਰ ਟੈਬੀ ਦੇ ਦੁਪੱਟੇ ਲੱਗੇ ਹੋਏ ਆ, ਜੋ ਬਹੁਤ ਹੀ ਰਿਚ ਕੁਆਲਿਟੀ ਦੇ ਵਿੱਚ ਹੈ। ਉਹਨਾਂ ਦੇ ਵਿੱਚੋਂ ਇੱਕ ਕਲਰ ਸਿੰਗਲ ਬਚਿਆ ਹੋਇਆ, ਬਾਕੀ ਸਾਰੇ ਸੇਲ ਹੋ ਚੁੱਕੇ ਆ। ਤੇ ਮੈਂ ਸੋਚਿਆ ਕਿ ਇਸ ਪੀਸ ਨੂੰ ਵੀ ਤੁਹਾਡੇ ਨਾਲ ਸ਼ੇਅਰ ਕਰ ਦਈਏ ਕਿਉਂਕਿ ਇਹ ਇੱਕ ਕਲਰ ਬਚਿਆ ਹੋਇਆ। ਪਹਿਲਾਂ ਮੈਂ ਸੋਚਿਆ ਸੀਗਾ ਕਿ ਇਸ ਨੂੰ ਮੈਂ ਖੁਦ ਸਟਿਚ ਕਰਵਾਵਾਂ, ਪਰ ਮੇਰੇ ਕੋਲੋਂ ਟਾਈਮ ਨਹੀਂ ਮਿਲਣਾ, ਇਸ ਦੇ ਉੱਪਰ ਮੈਂ ਵਰਕ ਕਰਵਾਉਣਾ। ਸੋ ਇਸ ਨੂੰ ਮੈਂ ਹੁਣ ਤੋਂ ਸ਼ੁਰੂ ਕਰੂੰਗੀ ਤਾਂ ਇਹ ਨੈਕਸਟ ਗਰਮੀ ਤੱਕ ਚਲਾ ਜਾਣਾ। ਸੋ ਅਗਰ ਕਿਸੇ ਨੂੰ ਪਸੰਦ ਆਉਂਦਾ ਤੁਸੀਂ ਲੈ ਸਕਦੇ ਹੋ, ਨਹੀਂ ਤਾਂ ਫਿਰ ਇਹ ਵਾਲੇ ਸੂਟ ਨੂੰ ਮੈਂ ਖੁਦ ਵਰਕ ਲਈ ਦੇਵਾਂਗੀ ਆਪਣੇ। ਅੱਛਾ ਜੀ, ਇਹ ਇਸ ਦਾ ਪਿਸਤਾ ਔਰ ਪਿੰਕ ਹੈ ਜਿਹੜਾ, ਇਸ ਤਰ੍ਹਾਂ ਕੰਟਰਾਸਟ ਹੈ ਟਾਈ ਡਾਈ ਦੇ ਵਿੱਚ, ਬਹੁਤ ਜ਼ਿਆਦਾ ਅੱਛੀ ਕੁਆਲਿਟੀ ਦਾ ਸਟੱਫ ਹੈ ਇਹ। ਇਹ ਦੇਖੋ, ਇਹਦੇ ਨਾਲ ਇਸ ਤਰ੍ਹਾਂ ਮੈਚਿੰਗ ਇਸ ਦੀ ਬਾਟਮ ਜਾਏਗੀ ਪਿੰਕ ਤੇ ਦੁਪੱਟਾ ਇਸ ਦਾ ਅਮੇਜ਼ਿੰਗ, ਬਹੁਤ ਹੀ ਪਿਆਰਾ ਪਿਓਰ ਦਾ ਦੁਪੱਟਾ ਹੈ, ਬਿਲਕੁਲ ਪਿਓਰ ਟੈਬੀ ਮਸਲੀਨ ਦਾ ਦੁਪੱਟਾ ਹੈ। ਤੇ ਇਹ ਇਸ ਤੇ ਫੋਰ ਸਾਈਡ ਇਦਾਂ ਬਾਰਡਰ ਰਹੇਗਾ ਟਾਈ ਡਾਈ ਦਾ, ਸੈਂਟਰ ਦੇ ਵਿੱਚ ਇਸ ਦੇ ਬਾਟਮ ਨਾਲ ਦਾ ਕਲਰ ਪਿੰਕ ਰਹੇਗਾ, ਬਾਕੀ ਇਸ ਤਰ੍ਹਾਂ ਬਾਰਡਰ ਜਾਏਗਾ। ਜੋ ਵੀ ਤੁਹਾਨੂੰ ਸੂਟ ਪਸੰਦ ਆ ਰਹੇ ਨੇ ਤੁਸੀਂ ਆਪਣੇ ਆਰਡਰਸ ਬੁੱਕ ਕਰ ਸਕਦੇ ਹੋ, ਆਪਣੀ ਤੁਸੀਂ ਇਨਕੁਆਇਰੀ ਲੈ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦੇਖਣ ਨੂੰ ਮਿਲੇਗਾ।
ਤੇ ਇਹ ਇਸ ਤਰ੍ਹਾਂ ਜੀ ਕੁਛ। ਹੁਣ ਆਪਾਂ ਜੋ ਗੱਲ ਕਰਦੇ ਆਂ, ਸੂਟ ਕਾਫੀ ਹਜੇ ਹੋਰ ਪਏ ਹੋਏ ਆ, ਉਹਨਾਂ ਦੀ ਮੈਂ ਸੋਚ ਰਹੀ ਸੀਗੀ ਕਿ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਦਿਆਂ, ਕਿਉਂਕਿ ਇੱਕ ਲੇਲਨ ਕਾਟਨ ਦੇ ਵਿੱਚ ਮੇਰੀ ਸਿਸਟਰ ਨੇ ਵਰਕ ਕਰਕੇ ਮੈਨੂੰ ਸੂਟ ਭੇਜੇ ਹੋਏ ਆ ਫੁਲਕਾਰੀ ਵਰਕ ਵਾਲੇ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਚਾਹੂੰਗੀ, ਬਟ ਉਸ ਦੇ ਲਈ ਇੱਕ ਵੀਡੀਓ ਆਪਾਂ ਫਿਰ ਨੈਕਸਟ ਬਣਾ ਲੈਂਦੇ। ਮੈਂ ਲੱਗੇ ਹੱਥ ਹੁਣ ਹੀ ਇੱਕ ਵੀਡੀਓ ਪੋਸਟ ਮਤਲਬ ਬਣਾ ਕੇ ਰੱਖ ਲੈਣੀ ਆ ਔਰ ਮੈਂ ਪੋਸਟ ਕੱਲ੍ਹ ਨੂੰ ਕਰ ਦੂੰਗੀ। ਅੱਜ ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਦੀ ਇਨਕੁਆਇਰੀ ਲੈਣੀ ਹੋਈ ਤੁਸੀਂ ਲੈ ਸਕਦੇ ਹੋ, ਤੇ ਬਾਕੀ ਮੇਰੇ ਕੋਲੇ ਹੋਰ ਵੀ ਕਾਫੀ ਜ਼ਿਆਦਾ ਪਏ ਹੋਏ ਆ ਜਿਨ੍ਹਾਂ ਦੀ ਮੈਂ ਨੈਕਸਟ ਵੀਡੀਓ ਦੇ ਵਿੱਚ ਸਾਰੀ ਡਿਟੇਲ ਦੇ ਦੂੰਗੀ। ਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.